ਦੁਸਹਿਰਾ ਦੇਖਣ ਗਏ ਨੌਜਵਾਨ ਦਾ ਬੇਰਹਿਮੀ ਨਾਲ ਕਤਲ।
ਰੱਬਾ, ਮੈਂ ਤੇਰਾ ਕੀ ਮਾੜਾ ਕਰਤਾ ਜਿਹੜਾ ਤੂੰ ਮੈਨੂੰ ਇੰਨਾ ਜ਼ੁਲਮ ਲਾਤਾ?
ਬਦਮਾਸ਼ਾਂ ਨੇ ਨੌਜਵਾਨ ਨੂੰ ਦਿੱਤੀ ਦਰਦਨਾਕ ਮੌਤ।
ਇਹ ਤਾਂ ਘੜਾ ਸੀਗਾ, ਉਹਨਾਂ ਨਾਲ ਉਹ ਲੜ ਪਏ, ਇਹ ਘੜੇ ਦੇ ਇਹਦੇ ਮਗਰ ਦੀ ਆ ਕੇ ਘਰ ਚ ਮਾਰੀ। ਪਰ ਉਹਨਾਂ ਨੂੰ ਜੇਲ੍ਹ ਦੇ ਅੰਦਰ ਜਾਣਾ ਚਾਹੀਦਾ ਜੀ। ਆ ਫਾਂਸੀ ਦੀ ਮੰਗ ਹੋਣੀ ਚਾਹੀਦੀ ਉਹਨਾਂ ਨੂੰ।
ਪੀੜਤ ਪਰਿਵਾਰ ਦਾ ਰੋ ਰੋ ਬੁਰਾ ਹਾਲ, ਕਰ ਰਿਹਾ ਇਨਸਾਫ ਦੀ ਮੰਗ।
ਵੀਰੇ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ ਫਾਂਸੀ ਦੀ। ਜਿਵੇਂ ਮੈਨੂੰ ਰੋਲਿਆ ਗਾ, ਮੇਰੇ ਬੱਚੇ ਨੂੰ ਰੋਲਿਆ, ਹੁਣ ਕੌਣ ਇਹਨੂੰ ਦੇਖੂਗਾ? ਕੌਣ ਇਹਦੀ ਪਰਵਰਿਸ਼ ਕਰੂਗਾ? ਵੀਰੇ, ਹਲੇ ਅੱਠ ਮਹੀਨਿਆਂ ਦੀ ਹੋਈ ਸੀ। ਛੋਟੇ ਮੁੰਡੇ ਨੇ ਫੋਨ ਲਾਇਆ, ਕਹਿੰਦਾ ਭਾਬੀ, ਇਹਦੇ ਕਿਰਚ ਮਾਰੀ ਕਿਸੇ ਨੇ।
ਜੀ ਹਾਂ, ਪੰਜਾਬ 'ਚ ਦੁਸਹਿਰੇ ਤੇ ਇੱਕ ਵੱਡੀ ਕਤਲ ਦੀ ਵਾਰਦਾਤ ਹੋਈ ਹੈ। ਸ਼ਰੇਆਮ ਬੇਰਹਿਮ ਤਰੀਕੇ ਨਾਲ ਇੱਕ ਸਤਾਈ ਸਾਲਾ ਨੌਜਵਾਨ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਹੈ। ਬਦਮਾਸ਼ਾਂ ਵੱਲੋਂ ਕਿਰਚਾ ਮਾਰ ਨੌਜਵਾਨ ਦਾ ਕਤਲ ਕੀਤਾ ਗਿਆ ਹੈ। ਜਾਣਕਾਰੀ ਮੁਤਾਬਕ ਮ੍ਰਿਤਕ ਇਹ ਨੌਜਵਾਨ ਦੁਸਹਿਰਾ ਦੇਖਣ ਗਿਆ ਸੀ। ਇਸ ਦੌਰਾਨ ਦੋ ਧਿਰਾਂ ਵਿਚਾਲੇ ਝਗੜਾ ਹੋ ਗਿਆ ਤੇ ਇਹ ਝਗੜਾ ਇੰਨਾ ਜ਼ਿਆਦਾ ਵੱਧ ਗਿਆ ਕਿ ਇੱਕ ਧਿਰ ਨੇ ਦੂਜੀ ਧਿਰ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਇਸ ਹਮਲੇ 'ਚ ਇਹ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ, ਜਿਸ ਕਾਰਨ ਤੜਫ ਤੜਫ ਇਸ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ। ਇਹ ਰੌਂਗਟੇ ਖੜੇ ਕਰਦੀ ਵਾਰਦਾਤ ਬਰਨਾਲਾ ਤੋਂ ਸਾਹਮਣੇ ਆਈ ਹੈ। ਇਸ ਵਾਰਦਾਤ ਤੋਂ ਬਾਅਦ ਪੀੜਤ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਧਾਹਾਂ ਮਾਰ ਰੋਂਦੇ ਪਰਿਵਾਰ ਵੱਲੋਂ ਕਾਤਲਾਂ ਖਿਲਾਫ ਸਖਤ ਤੋਂ ਸਖਤ ਸਜ਼ਾ ਦੀ ਮੰਗ ਕੀਤੀ ਜਾ ਰਹੀ ਹੈ।
ਰੱਬਾ, ਮੈਂ ਤੇਰਾ ਕੀ ਮਾੜਾ ਕਰਤਾ ਜਿਹੜਾ ਤੂੰ ਮੈਨੂੰ ਇੰਨਾ ਜ਼ੁਲਮ ਲਾਤਾ? ਬਿਲਡਰ ਸੀ ਜੀ, ਬਿਲਡਿੰਗ ਦਾ ਕੰਮ ਕਰਦਾ ਸੀ। ਇਹ ਕਿਤੇ ਦੀ ਉੱਥੇ ਲੜਾਈ ਸੀਗੀ ਜੀ, ਇਹ ਤਾਂ ਘੜਾ ਸੀਗਾ, ਉਹਨਾਂ ਨਾਲ ਉਹ ਲੜ ਪਏ, ਇਹ ਘੜੇ ਦੇ ਇਹਦੇ ਮਗਰ ਦੀ ਆ ਕੇ ਘਰ ਚ ਮਾਰੀ। ਪਰਿਵਾਰ ਦੇ ਵਿੱਚ ਦੋ ਮੇਰੇ ਨੂੰਹਾਂ ਨੇ, ਦੋ ਪੁੱਤ ਸੀਗੇ ਤੇ ਉਹਦੇ ਵੱਡੇ ਦੇ ਤਿੰਨ ਬੇਟੀਆਂ ਨੇ, ਇੱਕ ਬੇਟਾ, ਇੱਕ ਬੇਟੀ ਹੈ ਜੀ, ਉਹ ਅਜੇ ਅੱਠ ਨੌ ਮਹੀਨਿਆਂ ਦੀ ਆ। ਮੰਗ ਜੀ, ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕਰਦੇ ਆ ਵੀ ਇਹਨਾਂ ਨੂੰ ਕੋਈ ਨੌਕਰੀ ਦਾ ਉਹ ਕੀਤਾ ਜਾਵੇ, ਵੀ ਜੇ ਕੋਈ ਮੇਰੀ ਬੱਚੀ ਦਾ ਕੋਈ ਮਾੜਾ ਮੋਟਾ ਆਸਰਾ ਬਣ ਜੇ। ਪਰ ਉਹਨਾਂ ਨੂੰ ਜੇਲ੍ਹ ਦੇ ਅੰਦਰ ਜਾਣਾ ਚਾਹੀਦਾ ਜੀ। ਆ ਫਾਂਸੀ ਦੀ ਮੰਗ ਹੋਣੀ ਚਾਹੀਦੀ ਉਹਨਾਂ ਨੂੰ, ਵੀ ਜੇ ਅੱਗੇ ਤੋਂ ਗਾਹਾਂ ਨਾ ਇਹ ਕਰ ਸਕਣ।
ਨਾਮ ਰੀਟਾ ਰਾਣੀ ਆ। ਵੀਰੇ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ ਫਾਂਸੀ ਦੀ। ਜਿਵੇਂ ਮੈਨੂੰ ਰੋਲਿਆ ਗਾ, ਮੇਰੇ ਬੱਚੇ ਨੂੰ ਰੋਲਿਆ, ਹੁਣ ਕੌਣ ਇਹਨੂੰ ਦੇਖੂਗਾ? ਕੌਣ ਇਹਦੀ ਪਰਵਰਿਸ਼ ਕਰੂਗਾ? ਵੀਰੇ, ਹਲੇ ਅੱਠ ਮਹੀਨਿਆਂ ਦੀ ਹੋਈ ਸੀ। ਮੈਨੂੰ ਇਨਸਾਫ ਚਾਹੀਦਾ ਗਾ।
ਇਹ ਵੀਰੇ ਮੈਨੂੰ ਸ਼ਾਮ ਨੂੰ ਫੋਨ ਲਾਇਆ ਇਹਨਾਂ ਨੇ, ਕਹਿੰਦੇ ਨੀਤੂ ਮੈਂ ਮੇਲੇ 'ਚ। ਉਸ ਤੋਂ ਬਾਅਦ ਫੋਨ ਆਇਆ, ਕਹਿੰਦੇ ਵੀ ਇਹਦੇ ਸੱਟ ਵੱਜ ਗਈ। ਮੈਨੂੰ ਅਨੂਕ ਨੇ ਫੋਨ ਲਾਇਆ, ਕਹਿੰਦਾ ਭਾਬੀ ਇਹਦੇ ਸੱਟ ਵੱਜੀ, ਤੂੰ ਛੇਤੀ ਆ। ਛੋਟੇ ਮੁੰਡੇ ਨੇ ਫੋਨ ਲਾਇਆ, ਕਹਿੰਦਾ ਭਾਬੀ ਇਹਦੇ ਕਿਰਚ ਮਾਰੀ ਕਿਸੇ ਨੇ। ਹਾਏ ਮੇਰੇ ਵੱਲੋਂ ਸਾਰਿਆਂ ਨੂੰ ਇਹੀ ਬੇਨਤੀ ਆ, ਮੈਨੂੰ ਇਨਸਾਫ ਚਾਹੀਦਾ ਮੇਰੇ ਬੱਚੇ ਨੂੰ ਤੇ ਮੈਨੂੰ।
ਉਧਰ ਇਸ ਮਾਮਲੇ 'ਚ ਬਰਨਾਲਾ ਪੁਲਿਸ ਦਾ ਕਹਿਣਾ ਹੈ ਕਿ ਮਾਮਲਾ ਦਰਜ ਕਰ ਲਿਆ ਗਿਆ, ਜਲਦ ਕਾਤਲਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਕਰੀਬ ਸਾਢੇ ਨੌ ਵਜੇ ਦੀ ਇਹ ਘਟਨਾ ਆ, ਜਦੋਂ ਬਰਨਾਲੇ ਜਿਹੜਾ ਦੁਸਹਿਰਾ ਗਰਾਊਂਡ ਦੇ ਵਿੱਚ ਦੁਸਹਿਰੇ ਦੀ ਜਿਹੜੀ ਸਮਾਪਤੀ ਹੋ ਚੁੱਕੀ ਸੀ, ਇਸ ਤੋਂ ਬਾਅਦ ਪਬਲਿਕ ਵਗੈਰਾ ਇੱਥੋਂ ਜਾ ਚੁੱਕੀ ਸੀ ਅਤੇ ਸਾਢੇ ਨੌ ਦੇ ਕਰੀਬ ਇੱਥੇ ਇਹ ਗੱਲਬਾਤ ਹੋਈ ਹੈ। ਇਹਦੇ ਵਿੱਚ ਇੱਕ ਪਹਿਲਾਂ ਜੋ ਪਹਿਲਾਂ ਗੱਲ ਹੋਈ ਹੈ, ਉਹਦੇ ਵਿੱਚ ਇੱਕ ਗੁਰਦਾਸ ਸਿੰਘ ਨਾਂ ਦਾ ਲੜਕਾ ਸੀ, ਸਤਾਰਾਂ ਕੁ ਸਾਲ ਇਹਦੀ ਏਜ ਹੈ, ਇਹ ਗਰਚਾ ਰੋਡ ਬਰਨਾਲਾ ਦਾ ਰਹਿਣ ਵਾਲਾ। ਇਹਦੀ ਇੱਕ ਦੂਜੇ ਗਰੁੱਪ ਦੇ ਚਾਰ ਪੰਜ ਮੈਂਬਰਾਂ ਦੇ ਨਾਲ ਇਹਦੀ ਲੜਾਈ ਹੋਈ। ਉਹ ਜਿਹੜਾ ਗਰੁੱਪ ਸੀ, ਉਹਨਾਂ ਨੇ ਇਹਦੇ ਗੁਰਦਾਸ ਸਿੰਘ ਦੇ ਜਿਹੜੇ ਥੱਪੜ ਮਾਰਤੇ। ਫਿਰ ਇਹ ਉਸ ਤੋਂ ਬਾਅਦ ਇਹ ਉੱਥੋਂ ਰਫਾ ਦਫਾ ਹੋ ਗਏ। ਫਿਰ ਇਹ ਜਿਹੜਾ ਗੁਰਦਾਸ ਸਿੰਘ ਸੀ, ਇਹਨੇ ਆਪਣੇ ਨਾਲ ਤਿੰਨ ਚਾਰ ਮੁੰਡੇ ਹੋਰ ਇਕੱਠੇ ਕਰਕੇ ਅਤੇ ਨਾਲ ਇਹਨੇ ਆਪਣਾ ਇੱਕ ਇਹਦਾ ਕਜ਼ਨ ਸੀ ਹੀਰਾ ਸਿੰਘ ਪੁੱਤਰ ਭੋਲਾ ਸਿੰਘ ਵਾਸੀ ਗਰਚਾ ਰੋਡ ਬਰਨਾਲਾ, ਜਿਹਦੀ ਕਿ ਪੱਚੀ ਸਤਾਈ ਕੁ ਸਾਲ ਦੇ ਅਰਾਊਂਡ ਇਹਦੀ ਏਜ ਹੈ। ਇਹਨਾਂ ਨੇ ਦੁਬਾਰਾ ਇਕੱਠੇ ਹੋ ਕੇ ਗੁਰਦਾਸ ਸਿੰਘ ਨੇ ਅਤੇ ਜਿਹੜੇ ਮੁੰਡਿਆਂ ਨੇ ਇਹਦੇ ਥੱਪੜ ਮਾਰੇ ਸੀ, ਉਹਨਾਂ ਨੂੰ ਦੁਬਾਰਾ ਲੱਭ ਕੇ ਇਹਨਾਂ ਨੇ ਫਿਰ ਉੱਥੇ ਜਿਹੜਾ ਲੜਾਈ ਜਿਹੜੀ ਹੈ ਜਦੋਂ ਸ਼ੁਰੂ ਕੀਤੀ, ਉੱਥੇ ਜਿਹੜਾ ਦੂਜਾ ਗਰੁੱਪ ਸੀ ਉਹਨਾਂ ਵਿੱਚੋਂ ਇੱਕ ਵਿਅਕਤੀ ਨੇ ਜਿਹੜਾ ਹੀਰਾ ਸਿੰਘ ਸੀ, ਉਹਦੇ ਉੱਤੇ ਉਹਦੀ ਵੱਖੀ ਦੇ ਵਿੱਚ ਕਿਸੇ ਛੁਰੀ ਨੁਮਾ ਹਥਿਆਰ ਦੇ ਨਾਲ ਉਹਨੇ ਅਟੈਕ ਕਰ ਦਿੱਤਾ, ਜਿਸ ਤੋਂ ਬਾਅਦ ਇਹ ਮੌਕੇ ਤੋਂ ਸਾਰੇ ਉੱਥੋਂ ਭੱਜ ਗਏ ਅਤੇ ਜਿਹੜਾ ਇਹ ਹੀਰਾ ਸਿੰਘ ਸੀ ਇਹ ਉੱਥੇ ਹੀ ਡਿੱਗ ਗਿਆ ਅਤੇ ਇਸ ਤੋਂ ਬਾਅਦ ਇਹਨੂੰ ਜਦੋਂ ਬਲ ਐਕਸੈਸਿਵ ਬਲੀਡਿੰਗ ਹੋਣ ਦੇ ਕਾਰਨ ਇਹਦੀ ਮੌਤ ਹੋ ਗਈ। ਜਦੋਂ ਇਹਨੂੰ ਹਸਪਤਾਲ ਲਿਜਾਇਆ ਗਿਆ ਤਾਂ ਇਹ ਬਰੋਡ ਡੈਡ ਆਇਆ ਸੀਗਾ। ਅਤੇ ਅੱਜ ਅਸੀਂ ਹੁਣ ਜਿਹੜਾ ਇਹਦਾ ਗੁਰਦਾਸ ਸਿੰਘ ਹੈ, ਇਹਦੇ ਬਿਆਨਾਂ ਦੇ ਉੱਤੇ ਅਸੀਂ ਐਫ ਆਈ ਆਰ ਦਰਜ ਕਰ ਰਹੇ ਹਾਂ। ਸਾਡੀਆਂ ਸਾਰੀਆਂ ਟੀਮਾਂ ਥਾਣਾ ਸਿਟੀ ਬਰਨਾਲਾ ਅਤੇ ਬਾਕੀ ਟੀਮਾਂ ਜਿਹੜੀਆਂ ਲੱਗ ਚੁੱਕੀਆਂ ਨੇ। ਜਲਦੀ ਆਪਾਂ ਇਹਨਾਂ ਨੂੰ ਦੋਸ਼ੀਆਂ ਨੂੰ ਟਰੇਸ ਕਰ ਲਾਂਗੇ। ਸਾਨੂੰ ਕੁਝ ਸੂਹ ਵੀ ਮਿਲੀ ਹੈ ਅਤੇ ਉਹ ਜੋ ਅਸੀਂ ਹਾਲੇ ਮੀਡੀਆ ਨੂੰ ਡਿਸਕਲੋਜ਼ ਨਹੀਂ ਕਰ ਰਹੇ। ਜਲਦੀ ਅਸੀਂ ਜਿਹੜੇ ਦੋਸ਼ੀ ਨੇ ਇਹਨਾਂ ਨੂੰ ਟਰੇਸ ਕਰਕੇ ਅਤੇ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ।
ਕਤਲ ਦੀ ਇਸ ਵਾਰਦਾਤ ਨੇ ਹਰ ਇੱਕ ਨੂੰ ਹਿਲਾ ਕੇ ਰੱਖ ਦਿੱਤਾ ਹੈ। ਹਰ ਕੋਈ ਵਾਰਦਾਤ ਨੂੰ ਲੈ ਕੇ ਸਹਿਮਿਆ ਹੋਇਆ ਹੈ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਵੱਲੋਂ ਕਦੋਂ ਤੱਕ ਕਾਤਲਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਤੇ ਅੱਗੇ ਜਾਂਚ 'ਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। Jagbani ਟੀਵੀ ਲਈ ਬਨੀਤ ਸ਼ਰਮਾ ਦੀ ਰਿਪੋਰਟ।